ਸਿੱਧੂ ਮੂਸੇਵਾਲਾ ਖੁਦ ਤਾਂ ਦੁਨੀਆ ਤੋਂ ਚਲਾ ਗਿਆ, ਪਰ ਜਿਸ ਤਰੀਕੇ ਨਾਲ ਹਮੇਸ਼ਾ ਰਿਕਾਰਡ ਬਣਾਉਂਦਾ ਹੈ, ਉਸ ਤਰੀਕੇ ਦਾ ਰਿਕਾਰਡ ਅੱਜ ਵੀ ਇੱਕ ਬਣਦਾ ਨਜ਼ਰ ਆ ਰਿਹਾ। ਪਹਿਲੀ ਪਹਿਲ ਵਾਰ ਜਿਹੜੀ ਇਹ ਗਾਈ ਗਈ ਹੈ, ਕਿਸ ਤਰ੍ਹਾਂ ਦੀ ਲੱਗੀ?
ਰਮਨ, ਉਹ ਕਹਿ ਗਿਆ ਸੀ ਨਾ ਕਿ ਮੂਸੇ ਵਾਲਾ ਜਿਉਂਦਾ ਹੀ ਅਮਰ ਹੋ ਗਿਆ, ਉਂਝ ਬਹੁਤ ਆਈਆਂ ਜੱਗ ਤੇ ਆਵਾਜ਼ਾਂ ਮਿੱਠੀਏ। ਮੈਨੂੰ ਲੱਗਦਾ ਕਿ ਨੰਬਰ, ਕਿੰਨੇ ਮਿਲੀਅਨ ਵਿਊਜ਼ ਹੋਏ, ਕਿੰਨੇ ਕਮੈਂਟ ਸ਼ੇਅਰਸ ਹੋ ਰਹੇ ਹੈ ਇਸ ਗੀਤ ਤੇ, ਉਹ ਇਰਰੈਲੇਵੈਂਟ ਗੱਲ ਹੈ।
ਜੀ।
ਇਸ ਗੀਤ ਤੋਂ ਇੱਕ ਗੱਲ ਸਾਬਤ ਹੋ ਗਈ ਕਿ ਸਿੱਧੂ ਮੂਸੇਵਾਲੇ ਦੀ ਜਿਹੜੀ ਇੰਟਰਨਲ ਟਰਾਂਸਫਰਮੇਸ਼ਨ ਸੀਗੀ, ਉਹ ਕਿਸ ਕਦਰ, ਕਿੰਨੀ ਕਮਾਲ ਹੋਈ।
ਜੀ।
ਜਿਹੜਾ ਆਖਰੀ ਇੰਟਰਵਿਊ ਜਦੋਂ ਅਸੀਂ ਕਰਦੇ ਨਾ, ਤੇ ਉਹਦੇ ਵਿੱਚ ਬਹੁਤ ਸਾਰੀਆਂ ਐਸੀਆਂ ਗੱਲਾਂ ਮੈਂ ਪੁੱਛੀਆਂ ਜਿਹੜੀਆਂ ਪਹਿਲਾਂ ਉਹਨੇ ਕਦੇ ਕੀਤੀਆਂ ਨਹੀਂ ਸੀ।
ਜੀ।
ਮੈਂ ਵੀ ਇਹਦਾ ਜ਼ਿਕਰ ਕਦੇ ਨਹੀਂ ਕੀਤਾ ਅੱਜ ਤੱਕ। ਉਂਝ ਬਹੁਤ ਥਾਵਾਂ ਦੇ ਉੱਤੇ ਮੈਂ ਕਰੀ, ਇੰਸਟਾਗ੍ਰਾਮ ਤੇ, ਪੇਜਸ ਤੇ। ਇੱਕ ਦਿਨ ਭਾਈ ਅੰਮ੍ਰਿਤਪਾਲ ਸਿੰਘ ਨੇ ਇੱਕ ਇੰਟਰਵਿਊ ਦੇ ਵਿੱਚ ਇਹ ਵੀ ਜ਼ਿਕਰ ਕੀਤਾ ਕਿ ਅਸੀਂ ਤਾਂ ਨਹੀਂ ਉਹਨੂੰ ਕਿਹਾ ਸੀਗਾ ਕਿ ਉਹ ਖਾਲਸਾ ਰਾਜ ਦੀ ਗੱਲ ਕਰੇ ਜਾਂ ਉਹ ਇੰਟਰਵਿਊ ਦੇ ਵਿੱਚ। ਤਾਂ ਇੱਕ ਗੱਲ ਦੀ ਕਲੈਰਿਟੀ ਸੀਗੀ ਕਿ ਅੱਜ ਮੈਨੂੰ ਲੱਗਦਾ ਕਿ ਸਾਨੂੰ ਸਾਰਿਆਂ ਨੂੰ ਗੁਨਾਹ ਮੰਨ ਲੈਣਾ ਚਾਹੀਦਾ ਹੈ।
ਜੀ।
ਸਣੇ ਮੇਰੇ, ਸਣੇ ਬਹੁਤ ਸਾਰੇ ਐਸੇ ਪੱਤਰਕਾਰਾਂ ਦੇ ਜਿਨ੍ਹਾਂ ਨੇ ਕਦੇ ਵੀ ਉਹਦਾ ਵਿਰੋਧ ਕੀਤਾ ਸੀਗਾ।
ਜੀ।
ਕੋਈ ਵੀ ਕਲਾਕਾਰ ਜਾਂ ਕੋਈ ਵੀ ਸਮਾਜ ਦੇ ਵਿੱਚ ਉੱਭਰਦਾ ਹੋਇਆ ਆਰਟਿਸਟ ਜਿਹੜਾ ਹੈ, ਉਹਨੂੰ ਸਿਰਫ ਇੱਕ ਲਿਹਾਜ਼, ਇੱਕ ਰੂਪ ਦੇ ਵਿੱਚ ਦੇਖ ਲੈਣਾ ਸਭ ਤੋਂ ਵੱਡੀ ਗਲਤੀ ਹੈ, ਜਿਵੇਂ ਸਾਡੇ ਤੋਂ ਸਿੱਧੂ ਨੂੰ ਪਛਾਣਨ ਤੇ ਸਿੱਧੂ ਨੂੰ ਦੇਖਣ ਦੇ ਵਿੱਚ ਸਭ ਤੋਂ ਹੋਈ, ਜੀ, ਸ਼ੁਰੂਆਤੀ ਦੌਰ ਦੇ ਵਿੱਚ। ਐਂਟਰਟੇਨਮੈਂਟ ਇੰਡਸਟਰੀ ਹੈ ਇਹ, ਇੱਥੇ ਕੋਈ ਵੀ ਬੰਦਾ ਸਮਾਜ ਸੇਵਾ ਕਰਨ ਨਹੀਂ ਆਉਂਦਾ।
ਜੀ।
ਤੁਸੀਂ ਜਦੋਂ ਐਂਟਰਟੇਨਮੈਂਟ ਇੰਡਸਟਰੀ ਚ ਆਉਂਦੇ ਹੋ, ਤੁਸੀਂ ਫਿਲਮਾਂ ਬਣਾਉਂਦੇ ਹੋ ਜਾਂ ਗੀਤ ਗਾਉਂਦੇ ਹੋ, ਤਾਂ ਤੁਹਾਡਾ ਜਿਹੜਾ ਮਨੋਰਥ ਹੁੰਦਾ ਹੈ, ਜਿਹੜਾ ਤੁਹਾਡਾ ਜਿਹੜਾ ਕੰਮ ਹੈ, ਉਹ ਦਰਅਸਲ ਲੋਕਾਂ ਨੂੰ ਐਂਟਰਟੇਨ ਕਰਨਾ ਹੁੰਦਾ ਹੈ।
ਜੀ।
ਪਰ ਕਿਉਂਕਿ ਇਹਦਾ ਸਾਡੇ ਸਮਾਜ ਦੇ ਉੱਤੇ ਪ੍ਰਭਾਵ ਇੰਨਾ ਭਾਰਾ ਹੈ ਔਰ ਅਸੀਂ ਗੀਤਾਂ ਤੋਂ ਤੇ ਫਿਲਮਾਂ ਤੋਂ ਪ੍ਰਭਾਵਿਤ ਹੋ ਜਾਂਦੇ ਹਾਂ। ਆਮ ਜ਼ਿੰਦਗੀ 'ਚ ਸਾਡਾ ਬਹੁਤ ਵੱਡਾ ਹਿੱਸਾ ਹੈ ਪੰਜਾਬੀਆਂ ਦਾ।
ਜੀ।
ਔਰ ਇਹ ਸਾਡੇ ਕਲਚਰ ਦਾ ਬਹੁਤ ਵੱਡਾ ਹਿੱਸਾ ਹੈ। ਜੇ ਖਿੱਤਿਆਂ ਦੇ ਹਿਸਾਬ ਤੇ ਅਸੀਂ ਦੇਖੀਏ ਤਾਂ ਅਸੀਂ ਕਿੰਨੇ ਹਜ਼ਾਰ ਸਾਲ ਮਗਰ ਵੀ ਜਾਈਏ ਤਾਂ ਆਰਟ ਦੀ ਕਿਸੇ ਨਾ ਕਿਸੇ ਫਾਰਮ ਨਾਲ ਪੰਜਾਬੀ ਜੁੜੇ ਰਹੇ ਹੈ।
ਜੀ, ਜੀ।
ਇਸ ਕਰਕੇ ਇਹ ਰਿਸਪੌਂਸਿਬਿਲਟੀ ਵੀ ਲੈ ਆਉਂਦਾ ਸੀ।
ਜੀ।
ਤਾਂ ਸਿੱਧੂ ਵੱਲ ਹਮੇਸ਼ਾ ਇੱਕ ਰਿਸਪੌਂਸਿਬਿਲਟੀ ਵਾਲੇ ਨਜ਼ਰੀਏ ਤੋਂ ਤਾਂ ਦੇਖਿਆ ਗਿਆ, ਕਦੇ ਇਸ ਨਜ਼ਰੀਏ ਨਾਲ ਨਹੀਂ ਦੇਖਿਆ ਗਿਆ ਕਿ ਇਹ ਆਰਟਿਸਟ ਦੀ ਆਰਟ ਦੀ ਇੱਕ ਫਾਰਮ ਦਾ ਹਿੱਸਾ ਹੈ। ਕਿ ਜਿਹੜੇ ਉਹ ਮੰਨ ਲਓ ਰੈਪ ਕਰਦਾ ਹੈ ਜਾਂ ਉਹਨੇ ਵੈਸਟਰਨ ਮਿਊਜ਼ਿਕ ਦੇ ਤਰੀਕੇ ਨਾਲ ਪੰਜਾਬੀ ਮਿਊਜ਼ਿਕ ਨੂੰ ਗਾਇਆ, ਤਾਂ ਇਹ ਉਹਦਾ ਇੱਕ ਆਰਟ ਦੀ ਇੱਕ ਫਾਰਮ ਹੈ ਤੇ ਉਹਨੂੰ ਉਹ ਜੀ ਰਿਹਾ ਹੈ।
ਅਸੀਂ ਸਮਝਣ 'ਚ ਨਾਕਾਮ ਰਹੇ। ਉਹਦੀ ਸੋਚ ਤੇ ਉਹਦੀ ਗਾਇਕੀ ਤੇ ਉਹਦਾ ਥਾਟ ਬਾਕੀਆਂ ਨਾਲੋਂ ਬਹੁਤ ਅੱਗੇ ਦਾ ਸੀਗਾ।
ਜੀ।
ਇਸ ਕਰਕੇ ਨਹੀਂ ਕਿ ਅੱਜ ਉਹ ਦੁਨੀਆ 'ਚ ਨਹੀਂ ਰਿਹਾ ਤੇ ਅਸੀਂ ਬੈਠ ਕੇ ਉਹਦੀ ਝੂਠੀ ਤਾਰੀਫ ਕਰ ਦਈਏ, ਨਹੀਂ।
ਜੀ।
ਇਹ ਗੱਲ ਹੈ ਕਿ ਅੱਜ ਸਾਨੂੰ ਇਸ ਗੱਲ ਦੀ ਰਿਅਲਾਈਜ਼ੇਸ਼ਨ ਹੋ ਰਹੀ ਹੈ, ਅਸੀਂ ਇਹ ਮਹਿਸੂਸ ਕਰ ਰਹੇ ਹਾਂ ਕਿ ਕਦੇ ਜਦੋਂ ਅਸੀਂ ਉਹਦਾ ਵਿਰੋਧ ਕੀਤਾ ਤਾਂ ਉਹ ਕਿਉਂ ਹੈ ਕਿ ਜੇ ਅੱਜ ਉਹਦੇ ਜਾਣ ਤੋਂ ਬਾਅਦ ਤੁਸੀਂ ਦੇਖੋ ਕਿ ਪਹਿਲਾਂ ਉਹ SYL ਦੇ ਉੱਤੇ ਗੱਲ ਕਰਦਾ ਹੈ।
ਜੀ।
ਉਹ ਇੰਨਾ ਸਿੱਧੂ ਨੂੰ ਤਾਂ ਨਹੀਂ ਪਤਾ ਸੀਗਾ ਕਿ ਉਹਨੇ ਦੁਨੀਆ ਤੋਂ ਚਲੇ ਜਾਣਾ।
ਜੀ।
ਉਹ ਜਿਸ ਵੇਲੇ SYL ਗਾਇਆ, ਉਹ ਜਿਉਂਦੇ ਜੀ ਗਾ ਕੇ ਗਿਆ ਆਪਣੇ।
ਬਿਲਕੁਲ।
ਤੇ ਜੇ ਉਹ ਭਾਈ ਬਲਵਿੰਦਰ ਜਟਾਣਾ ਦੀ ਗੱਲ ਕਰ ਗਿਆ ਜਾਂ ਉਹ ਪੰਜਾਬ ਦੇ ਹੱਕਾਂ ਦੀ, ਉਹ ਸਵਰੈਨਿਟੀ ਦੀ ਗੱਲ ਕਰ ਗਿਆ। ਹੁਣ ਸਵਰੈਨਿਟੀ ਦੀ ਵੀ ਉਹ ਤੁਸੀਂ ਦੇਖੋ, ਉਹ ਕਹਿੰਦਾ ਕਿ ਸਾਨੂੰ ਪੰਜਾਬ, ਹਰਿਆਣਾ, ਹਿਮਾਚਲ ਦੇ ਦਿਓ।
ਜੀ।
ਉਹ ਇੱਕ ਸਮਝ ਉਹ ਹੈ ਕਿ ਜਿਹੜਾ ਸਾਡਾ ਪੰਜਾਬ ਹੈ, ਜਿਹੜਾ ਸਾਡਾ ਕਿਰਦਾਰੀ ਪੰਜਾਬ ਹੈ, ਉਹ ਸਾਂਝਾ ਪੰਜਾਬ ਹੈ ਜਿਹੜਾ, ਉਹਦਾ ਜ਼ਿਕਰ ਕਰ ਰਿਹਾ।
ਜੀ।
ਜਦੋਂ ਉਹ ਵਾਰ ਗਾਉਂਦਾ ਭਾਈ ਹਰੀ ਸਿੰਘ ਨਲੂਆ ਦੀ, ਅੱਜ ਉਹਦੇ ਪਿਤਾ ਨੂੰ ਮੈਂ ਸੁਣ ਰਿਹਾ ਸੀ ਤੇ ਉਹ ਕਹਿੰਦੇ ਆ ਕਿ ਉਹ ਇੱਕ ਦਿਨ ਤਖਤ ਸਾਹਿਬ ਤੇ ਗਏ ਸੀ ਤੇ ਉੱਥੇ ਗਿਆਨੀ ਜੀ ਨੇ ਕਿਹਾ ਕਿ ਵੀ ਤੈਨੂੰ ਇੰਨੀ ਦੁਨੀਆ ਸੁਣਦੀ ਹੈ, ਕਿਸੇ ਯੋਧੇ ਦੀ ਗੱਲ ਵੀ ਕਰ।
ਜੀ।
ਤਾਂ ਫਿਰ ਉਹਨੇ ਕਿਹਾ ਕਿ ਹਾਂ, ਮੈਂ ਹਰੀ ਸਿੰਘ ਨਲੂਆ। ਜਿਹੜਾ ਬੱਚਾ ਜਾਂ ਜਿਹੜਾ ਨੌਜਵਾਨ ਹਰੀ ਸਿੰਘ ਨਲੂਏ ਤੋਂ ਪ੍ਰਭਾਵਿਤ ਸੀਗਾ, ਜਿਹੜਾ ਵਾਰ ਇਸ ਤਰੀਕੇ ਨਾਲ ਗਾ ਗਿਆ, ਜਿਹੜਾ ਪਠਾਨਾਂ ਤੇ ਅਫਗਾਨਾਂ ਨੂੰ ਉਹ ਕਹਿੰਦਾ ਕਿ ਮੈਨੂੰ ਬਹੁਤ ਸੋਹਣੀ ਲੱਗੀ ਲਾਈਨ ਉਹਦੇ 'ਚ ਸਿੱਧੂ ਨੇ ਲਿਖੀ ਕਿ ਜਿਵੇਂ ਕਿਰਸਾਨੀ, ਜਿਹੜਾ ਕਿਸਾਨ ਹੈ ਜਿਹੜਾ ਉਹ ਫਸਲ ਵੱਢਦਾ, ਓਵੇਂ ਜਿਹੜੇ ਉਹਨੇ ਅਫਗਾਨ ਵੱਢੇ।
ਜੀ। ਜੀ। ਜੀ।
ਦਸਮ ਪਿਤਾ ਦੇ ਉਸ ਪੁੱਤ ਦੀ ਜਿਹੜੀ ਸ਼ਾਨ ਦੇ ਵਿੱਚ ਇਹ ਵਾਰ ਗਾਈ ਹੈ, ਤਾਂ ਮੈਨੂੰ ਲੱਗਦਾ ਹੈ ਉਹ ਉਹਦੀ ਟਰਾਂਸਫਾਰਮੇਸ਼ਨ ਸੀ। ਗੀਤ ਕਿੰਨਾ ਸੋਹਣਾ ਹੈ, ਖੂਬਸੂਰਤ ਹੈ, ਤਾਂ ਇਹ ਗੱਲਾਂ ਮੈਨੂੰ ਕਰਨ ਦੀ ਲੋੜ ਨਹੀਂ ਹੈਗੀ।
ਜੀ।
ਉਸ 2.5, 3, 2.75 ਮਿੰਟ ਦੇ ਵਿੱਚ ਸਵੇਰ ਤੋਂ ਮੈਂ ਅੱਜ ਆ ਰਿਹਾ ਸੀ ਆਫਿਸ, ਮੈਂ ਰਿਪੀਟ ਤੇ ਸੁਣੀ ਗਿਆ, ਸੁਣੀ ਗਿਆ, ਸੁਣੀ ਗਿਆ। ਤੁਹਾਨੂੰ ਕਿਉਂਕਿ ਇਹ ਬੀਰ ਰਸ ਵੀ ਹੈ ਤੇ ਇਹ ਸਾਡੇ ਕਲਚਰ ਦਾ ਹਿੱਸਾ ਹੈ। ਸਾਨੂੰ ਛੇਵੀਂ ਪਾਤਸ਼ਾਹੀ ਇਹ ਦੇ ਕੇ ਗਏ ਕਿ ਤੁਹਾਡੇ ਅੰਦਰ ਜਿਹੜਾ ਜ਼ੁਲਮ ਦੇ ਖਿਲਾਫ ਲੜਨ ਦੀ ਜਿਹੜੀ ਪ੍ਰਵਿਰਤੀ ਹੈ, ਉਹ ਹਮੇਸ਼ਾ ਜਿਉਂਦੀ ਰਹਿਣੀ ਚਾਹੀਦੀ ਹੈ।
ਜੀ।
ਇਹ ਵੀ ਆਰਟ ਦਾ ਹੀ ਇੱਕ ਫਾਰਮ ਸੀਗਾ। ਜਿਹੜਾ ਗੱਤਕੇ ਨੂੰ ਵੀ ਅੱਜ ਜਿਸ ਤਰੀਕੇ ਨਾਲ ਲਿਆ ਜਾ ਰਿਹਾ, ਉਹ ਆਰਟ ਦਾ ਹੀ ਇੱਕ ਫਾਰਮ ਬਣਿਆ।
ਬਿਲਕੁਲ, ਬਿਲਕੁਲ।
ਹਾਲਾਂਕਿ ਉਹ ਬਾਅਦ ਦੇ ਵਿੱਚ ਉਹ ਵਾਰੀਅਰਸ ਜਿਹੜੇ ਉਹਨੂੰ ਡਿਫਰੈਂਟ ਤਰੀਕੇ ਨਾਲ ਲੈਂਦੇ ਆ।
ਜੀ।
ਤੇ ਹਰੀ ਸਿੰਘ ਨਲੂਆ ਕੌਣ ਸੀ, ਇਹ ਦੱਸਣ ਦੀ ਤਾਂ ਲੋੜ ਨਹੀਂ ਹੈ, ਪਰ ਮੈਨੂੰ ਇਹ ਲੱਗਦਾ ਹੈ ਕਿ ਸ਼ਾਇਦ ਜਿਹੜੇ ਬੱਚੇ ਜਿਵੇਂ ਜਦੋਂ ਜਿਸ ਦਿਨ ਸਿਮਰਨਜੀਤ ਸਿੰਘ ਮਾਨ ਹੋਣੀਂ MP ਬਣਦੇ ਸੰਗਰੂਰ, ਤੇ ਮੈਂ ਉੱਥੇ ਕਵਰੇਜ ਵਾਸਤੇ ਜਦੋਂ ਸੀਗਾ ਗੁਰਦੁਆਰਾ ਮਸਤੂਆਣਾ ਸਾਹਿਬ, ਤੇ ਬੜੀ ਛੋਟੀ ਉਮਰ ਦਾ ਇੱਕ ਬੱਚਾ ਆਪਦੇ ਪਿਤਾ ਦੇ ਨਾਲ ਖੜਾ ਸੀ।
ਜੀ।
ਤੇ ਉਹਨੂੰ ਜਦੋਂ ਮੈਂ ਗੱਲ ਕਰਨ ਲੱਗ ਗਿਆ, ਉਦੋਂ ਮੂਸੇ ਵਾਲੇ ਦਾ SYL ਗੀਤ ਅਜੇ ਆ ਕੇ ਹਟਿਆ ਸੀ ਵੀ ਪੁੱਤ SYL ਤੈਨੂੰ ਪਤਾ? ਉਹ ਕਹਿੰਦਾ ਹਾਂ, ਮੈਨੂੰ ਪਤਾ SYL।
ਜੀ।
SYL ਨਹਿਰ ਹੈ ਤੇ ਪਾਣੀ ਨਹੀਂ ਦੇਣਾ ਅਸੀਂ, ਸਾਡੇ ਕੋਲ ਹੈ ਨਹੀਂ ਪਾਣੀ। ਹੁਣ ਉਹ ਕਿੱਥੋਂ ਨਿਕਲੀ ਗੱਲ ਸੀ? ਉਹ ਬੱਚੇ ਨੂੰ ਸ਼ਾਇਦ ਤੁਸੀਂ ਕਿਤਾਬਾਂ 'ਚ ਜਾਂ ਤੁਸੀਂ ਪ੍ਰਕਾਸ਼ ਸਿੰਘ ਬਾਦਲ ਦੀ ਕੋਈ ਸਪੀਚ ਸੁਣਾਉਂਦੇ ਵੀ ਅਸੀਂ ਜੀ ਜਾਨ ਦੇ ਦਾਂਗੇ ਪਰ ਪਾਣੀ ਨਹੀਂ ਦੇਵਾਂਗੇ, ਸ਼ਾਇਦ ਉਹ ਬੱਚਾ ਨਾ ਸੁਣਦਾ ਉਹ। ਸ਼ਾਇਦ ਉਹ ਆਪਦੇ ਪਿਓ ਨੂੰ ਨਾ ਪੁੱਛਦਾ ਵੀ ਇਹ ਬਜ਼ੁਰਗ ਬਾਬਾ ਕੌਣ ਹੈ ਤੇ ਕਿਹੜੇ ਕਿਹੜੇ ਪਾਣੀ ਦੀ ਗੱਲ ਕਰੀ ਜਾਂਦਾ। ਉਹ ਸ਼ਾਇਦ ਟੀਵੀ ਦਾ ਰਿਮੋਟ ਲੈ ਕੇ ਉਹ ਚੇਂਜ ਕਰ ਦਿੰਦਾ। ਜੀ। ਪਰ ਕਿਉਂਕਿ ਸਿੱਧੂ ਨੇ ਜਦੋਂ SYL ਗਾਇਆ ਹੋਣਾ ਹੈ, ਗਾਇਆ ਤੇ ਉਹਨੇ ਆਪਦੇ ਪਿਤਾ ਨੂੰ ਪੁੱਛਿਆ ਹੋਣਾ ਹੈ ਜੀ ਵੀ SYL ਕੀ ਸ਼ੈ ਦਾ ਨਾਂ ਹੈ।